ਭੀਮ ਰਾਓ ਅੰਬੇਦਕਰ ਦੀ ਇੱਕ ਵੱਡੀ ਮੂਰਤੀ ਨੂੰ ਹਥੌੜੇ ਦੇ ਨਾਲ ਮਾਰ ਕੇ ਤੋੜ ਦਿੱਤਾ ਗਿਆ, ਜਿਸ ਦੇ ਨਾਲ ਪੰਜਾਬ ਦੇ ਰਾਜਨੀਤਿਕ ਹਲਕਿਆਂ ਦੇ ਵਿੱਚ ਹਲਚਲ ਮਚ ਗਈ ਹੈ। ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਨਵਾਂ ਸ਼ਹਿਰ ਦੇ ਵਿੱਚ ਬੁੱਤ ਦੇ ਸਾਹਮਣੇ ਰਵਿਦਾਸੀਆ ਸਮਰਥਕਾਂ ਅਤੇ ਵਾਲਮੀਕੀ ਸਮਰਥਕਾਂ ਨੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਦਲਿਤ ਭਾਈਚਾਰੇ ਦੇ ਸੈਂਕੜੇ ਲੋਕ ਵਿਰੋਧ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਏ ਨੇ। ਸੋ ਡੀਸੀ ਦਫ਼ਤਰ ਸ਼ਹਿਰ ਦੇ ਵਿੱਚ ਨਾਅਰੇਬਾਜ਼ੀ ਕਰਕੇ ਆਪਣਾ ਗੁੱਸਾ ਜ਼ਾਹਿਰ ਕੀਤਾ ਗਿਆ ਹੈ।
ਪ੍ਰਧਾਨ ਸਾਹਿਬ, ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਰਜਿਸਟਰ ਪੰਜਾਬ। ਅਹ ਛੱਬੀ ਜਨਵਰੀ ਨੂੰ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਜੀ ਦੇ ਸਟੈਚੂ ਤੇ ਕਿਸੇ ਸ਼ਰਾਰਤੀ ਅਨਸਰ ਨੇ ਅਹ ਉਹ ਤੇ ਹਥੌੜੇ ਮਾਰੇ ਆ, ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ, ਕਿਉਂਕਿ ਮੈਂ ਇਹ ਸੋਚਦਾ ਆ ਵੀ ਇੱਕ ਪਾਸੇ ਅਹ ਪੰਜਾਬ ਸਰਕਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਫੋਟੋ ਲਾਉਂਦੀ ਆ, ਅਹ ਭਗਤ ਸਿੰਘ ਦੀ ਲਾਉਂਦੇ ਆ, ਜਿੱਥੇ ਮਤਲਬ ਬਾਬਾ ਸਾਹਿਬ ਦੀ ਦਾ ਪ- ਬੁੱਤ ਲੱਗਿਆ ਉੱਥੇ ਕੋਈ ਉਹਦੀ ਮਤਲਬ ਅਹ ਕਾਰਵਾਈ ਨਹੀਂ ਹੁੰਦੀ ਹੈ, ਕਿਉਂਕਿ ਬੁੱਤਾਂ ਤੇ ਮਿੱਟੀ ਪਈ ਆ। ਮੈਂ ਇਹ ਸੋਚਦਾ ਆ ਵੀ ਇੱਕ ਪਾਸੇ ਬੁੱਤ ਤੇ ਪਹਿਲਾਂ ਪੌੜੀ ਲਾਈ, ਪੌੜੀ ਤੋਂ ਬਾਅਦ ਫਿਰ ਉਹ ਸ਼ਰਾਰਤੀ ਅਨਸਰ ਹਥੌੜਾ ਲਾ ਕੇ ਚੜਿਆ, ਕਿਉਂਕਿ ਉਹਦੇ ਪਿੱਛੇ ਦੇਖਿਆ ਨਹੀਂ। ਮੈਂ ਪੰਜਾਬ ਸਰਕਾਰ ਕੋਲੋਂ ਇਹੀ ਮੰਗ ਕਰਦਾ ਆ ਵੀ ਇਹਦੀ ਜਾਂਚ ਕੀਤੀ ਜਾਵੇ। ਇਹਦੇ ਪਿੱਛੇ ਬਹੁਤ ਸ਼ਰਾਰਤੀ ਅਨਸਰਾਂ ਦਾ, ਬਹੁਤ ਏਜੰਸੀਆਂ ਦਾ ਕੰਮ ਆ। ਜਦੋਂ ਸਾਨੂੰ ਇਹ ਪਤਾ ਲੱਗ ਗਿਆ, ਫੇਰ ਇਹ ਜਿਹੜੀਆਂ ਘਟਨਾ ਰੁਕ ਸਕਦੀਆਂ ਆ। ਜੈ ਭੀਮ, ਜੈ ਭਾਰਤ।
ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ। ਜੋ ਛੱਬੀ ਜਨਵਰੀ, ਪਿਛਲੇ ਦਿਨ ਛੱਬੀ ਜਨਵਰੀ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅੰਮ੍ਰਿਤਸਰ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਟੈਚੂ ਤੋੜਿਆ ਗਿਆ ਵਾ, ਉੱਥੇ ਸਟੈਚੂ ਦੀ ਅੱਗ ਲਾਈ ਗਈ ਆ, ਉਹ ਬੜੀ ਨਿੰਦਾਯੋਗ ਆ ਘਟਨਾ ਵਾ। ਉਹਦੇ ਸੰਬੰਧ ਦੇ ਵਿੱਚ ਅੱਜ ਨਵਾਂ ਸ਼ਹਿਰ ਦੇ ਵਿੱਚ ਇਹ ਭਾਰਤੀ ਵਾਲਮੀਕ ਧਰਮ ਸਮਾਜ, ਸ੍ਰੀ ਗੁਰੂ ਰਵਿਦਾਸ ਸਭਾ, ਭਗਵਾਨ ਵਾਲਮੀਕ ਪ੍ਰਬੰਧਕ ਕਮੇਟੀ, ਡੀਪੀਆਈ ਪਾਰਟੀ, ਆਪਣੇ ਸਾਹਿਬ ਕਾਂਸ਼ੀ ਰਾਮ ਵੈਲਫੇਅਰ ਸੁਸਾਇਟੀ ਵੱਲੋਂ ਇੱਥੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਅੱਜ ਅਸੀਂ।